ਕੀ ਤੁਹਾਨੂੰ ਪਤਾ ਹੈ ਕਿ ਛੱਤਬੀੜ 'ਚੋਂ ਲੋਕ ਜਾਨਵਰ ਵੀ ਗੋਦ ਲੈ ਕੇ ਜਾਂਦੇ ਨੇ? ਜੇ ਨਹੀਂ ਤਾਂ ਆ ਸੁਣੋ ਖਬਰ। ਛੱਤਬੀੜ ਚਿੜੀਆ ਘਰ ਦੇ ਵਿੱਚ ਰੋਜ਼ਾਨਾ ਲੋਕ ਜਾਨਵਰ ਗੋਦ ਲੈਣ ਦੇ ਲਈ ਆ ਰਹੇ ਨੇ। ਇਸ ਸਾਲ ਹੁਣ ਤੱਕ 25 ਲੋਕ ਅਤੇ ਸੰਸਥਾਵਾਂ ਜਾਨਵਰਾਂ ਨੂੰ ਗੋਦ ਲੈ ਚੁੱਕੀਆਂ ਨੇ। ਜ਼ਿਆਦਾਤਰ ਲੋਕ ਜਾਨਵਰਾਂ ਨੂੰ ਇੱਕ ਮਹੀਨੇ ਦੇ ਲਈ ਹੀ ਗੋਦ ਲੈ ਰਹੇ ਨੇ। ਇਸ ਸਾਲ ਹੀ ਜ਼ੂ ਦੇ ਅਧਿਕਾਰੀਆਂ ਨੇ ਸੇਵਾ ਸ਼ੁਰੂ ਕੀਤੀ ਹੈ ਕਿ ਜਿੱਥੇ ਕੋਈ ਵੀ ਆ ਕੇ ਜਾਨਵਰਾਂ ਨੂੰ ਇੱਕ ਮਹੀਨੇ ਤੋਂ ਲੈ ਕੇ ਇੱਕ ਸਾਲ ਤੱਕ ਦੇ ਲਈ ਗੋਦ ਲੈ ਸਕਦਾ ਹੈ ਤੇ ਇਹਦੇ ਵਿੱਚ ਜਾਨਵਰ ਦੇ ਖਾਣ ਪੀਣ ਦਾ ਖਰਚਾ ਵੀ ਚੱਕ ਸਕਦਾ ਹੈ। ਜ਼ਿਆਦਾਤਰ ਲੋਕ ਮਗਰਮੱਛ ਨੂੰ ਗੋਦ ਲੈ ਰਹੇ ਨੇ। ਕੁੱਲ 25 ਚੋਂ 12 ਲੋਕਾਂ ਨੇ ਮਗਰਮੱਛ ਨੂੰ ਗੋਦ ਲਿਆ, 2 ਲੋਕਾਂ ਨੇ ਹਿੱਪੋ ਨੂੰ ਗੋਦ ਲਿਆ, 2 ਲੋਕਾਂ ਨੇ ਹਿਰਨ ਨੂੰ ਗੋਦ ਲੈਣ ਦੇ ਵਿੱਚ ਦਿਲਚਸਪੀ ਦਿਖਾਈ ਹੈ ਤੇ ਨਾਲ ਹੀ 2 ਲੋਕਾਂ ਨੇ ਚੀਤੇ ਅਤੇ ਤੇਂਦੂਏ ਨੂੰ ਵੀ ਗੋਦ ਲਿਆ। ਉੱਥੇ 2 ਲੋਕਾਂ ਨੇ ਸ਼ੇਰ ਨੂੰ ਗੋਦ ਲਿਆ ਤੇ ਇੱਕ ਨੇ ਸੱਪ ਤੇ ਇੱਕ ਨੇ ਹਾਥੀ ਨੂੰ ਗੋਦ ਲਿਆ। ਚੰਡੀਗੜ੍ਹ ਸਥਿਤ ਸੈਂਟ ਜੋਰਜ ਸਕੂਲ ਨੇ ਤੇਂਦੂਆ, ਹਿਰਨ, ਮੋਰ, ਤੋਤਾ, ਕਬੂਤਰ, ਬਾਜ਼ੀਗਰ ਨੂੰ ਗੋਦ ਲਿਆ ਤੇ ਉੱਥੇ ਜ਼ੀਰਕਪੁਰ ਦੇ ਵਿੱਚ ਰਹਿਣ ਵਾਲੇ ਇੱਕ ਵਿਅਕਤੀ ਨੇ ਇੱਕ ਸਾਲ ਦੇ ਲਈ ਹਿਰਨ, ਤੋਤਾ, ਮੋਰ ਤੇ ਕਛੂਏ ਨੂੰ ਗੋਦ ਲਿਆ। ਰੋਟਰੀ ਚੰਡੀਗੜ੍ਹ ਨੇ ਬਾਜ਼ੀਗਰ ਅਤੇ ਕਬੂਤਰ ਗੋਦ ਲਏ ਨੇ। ਹੁਣ ਤੱਕ ਛੱਤਬੀੜ ਜ਼ੂ ਤੋਂ ਇਹਨਾਂ ਜਾਨਵਰਾਂ ਨੂੰ ਗੋਦ ਲੈਣ ਤੇ ਏਵਜ਼ ਦੇ ਵਿੱਚ 5,23,000 ਰੁਪਏ ਇਕੱਠੇ ਹੋ ਚੁੱਕੇ ਨੇ ਤੇ ਅਗਲੇ ਸਾਲ ਜਾਨਵਰਾਂ ਨੂੰ ਗੋਦ ਲੈਣ ਦੇ ਲਈ 3 ਗੁਣਾ ਤੱਕ ਲੋਕਾਂ ਦੇ ਆਉਣ ਦੀ ਉਮੀਦ ਹੈ। ਸੋ ਵੱਡੇ ਵੱਡੇ ਲੋਕ ਇਹਨਾਂ ਜਾਨਵਰਾਂ ਨੂੰ ਆਪਣੀ ਗੋਦ ਲੈ ਰਹੇ ਨੇ। ਤਾਂ ਉੱਥੇ ਨਵੰਬਰ ਮਹੀਨੇ ਦੇ ਵਿੱਚ ਮੋਹਾਲੀ ਦੀ ਡੀਸੀ ਆਸ਼ਿਕਾ ਜੈਨ ਹੋਣਾ ਦੇ ਵੱਲੋਂ ਇੱਕ ਹਿਰਨ ਨੂੰ ਗੋਦ ਲਿਆ ਗਿਆ। ਨਵੰਬਰ ਦੇ ਵਿੱਚ ਡੀਸੀ ਆਸ਼ਿਕਾ ਜੈਨ ਨੇ ਜਨਮ ਦਿਨ ਦੇ ਉੱਪਰ ਛੱਤਬੀੜ ਜ਼ੂ ਜਾ ਕੇ ਇੱਕ ਹਿਰਨ ਨੂੰ ਇੱਕ ਸਾਲ ਦੇ ਲਈ ਗੋਦ ਲਿਆ, ਜਿਸ ਤੋਂ ਬਾਅਦ ਲੋਕ ਵੀ ਜਾਨਵਰਾਂ ਨੂੰ ਗੋਦ ਲੈਣ ਦੇ ਵਿੱਚ ਦਿਲਚਸਪੀ ਦਿਖਾ ਰਹੇ ਨੇ। ਸੋ ਇਹਨਾਂ ਜਾਨਵਰਾਂ ਨੂੰ ਲੈਣ ਦੇ ਲਈ ਵੱਖੋ ਵੱਖਰੇ ਰੇਟ ਰੱਖੇ ਗਏ ਨੇ, ਜਿਵੇਂ ਟਾਈਗਰ ਦੇ ਲਈ ਹਰ ਮਹੀਨੇ 17,200 ਰੁਪਏ ਤੇ ਉੱਥੇ ਹਾਥੀ ਦੇ ਲਈ 23,900 ਰੁਪਏ, ਤੇਂਦੂਏ ਦੇ ਲਈ ਇੱਕ ਮਹੀਨੇ ਦਾ 6800 ਦੇਣਾ ਪਏਗਾ, ਸਾਬਰ 2100 ਰੁਪਏ, ਬਾਂਦਰ 1700 ਰੁਪਏ, ਕਛੂਆ 800 ਰੁਪਏ, ਤੋਤਾ 100 ਰੁਪਏ, ਹਿੱਪੋ 14,400 ਰੁਪਏ, ਬਲੈਕ ਬੀਅਰ 4800 ਰੁਪਏ, ਸ਼ਤਰਮੁਰਗ 3100 ਰੁਪਏ, ਡੱਕ 200 ਰੁਪਏ ਦੇ ਵਿੱਚ ਤੇ ਮੋਰ 300 ਰੁਪਏ ਦੇ ਵਿੱਚ। ਜੇ ਸੱਪ ਦੀ ਗੱਲ ਕਰੀਏ ਤਾਂ 300 ਰੁਪਏ ਵਿੱਚ, ਅਜਗਰ ਨੂੰ 400 ਰੁਪਏ ਵਿੱਚ, ਹਿਰਨ ਨੂੰ 1200 ਰੁਪਏ ਵਿੱਚ, ਮਗਰਮੱਛ 4800 ਰੁਪਏ ਤੇ ਉੱਲੂ 900 ਰੁਪਏ ਦੇ ਵਿੱਚ ਮੰਥਲੀ ਦੇ ਕੇ ਗੋਦ ਲਏ ਜਾ ਸਕਦੇ ਨੇ।